ਬਣਾ ਬਣਾ ਕੇ ਲੈ ਸਿੱਖਣੀਏ ਤੇਰੇ ਗਲ 'ਚ ਪਾਉਂਦਾ ਮੈਂ।
ਬਣਾ ਬਣਾ ਕੇ ਸਿੱਖਣੀਏ ਤੇਰੇ ਗਲ 'ਚ ਪਾਉਂਦਾ।
ਦੇਖ ਸਿੱਖਣੀਏ, ਤੇਰੇ ਬੱਚੇ ਨੂੰ ਮੈਂ ਨੇਜੇ ਤੇ ਕਿਵੇਂ ਟੰਗਿਆ।
ਦੇਖ ਸਿੱਖਣੀਏ, ਤੇਰੇ ਬੱਚੇ ਨੂੰ ਮੈਂ ਨੇਜੇ ਤੇ ਕਿਵੇਂ ਟੰਗਿਆ।
ਇਦਾਂ ਬੋਲੀਆਂ ਬੋਲਦੇ ਸੀ।
ਏਦਾਂ ਬੋਲੀਆਂ ਬੋਲਦੇ ਸੀ।
ਤੇ ਉਹਨਾਂ ਨੇ ਸਭ ਕੁਝ ਵੇਖਿਆ ਅੱਖਾਂ ਦੇ ਨਾਲ, ਪਰ ਦੇਖ ਕੇ ਕੀ ਕਰ ਦਿੱਤਾ?
ਉਹਨਾਂ ਨੇ ਸਭ ਕੁਝ ਵੇਖਿਆ ਅੱਖਾਂ ਦੇ ਨਾਲ, ਪਰ ਦੇਖ ਕੇ ਕੀ ਕਰ ਦਿੱਤਾ?
ਅਣਡਿਠਿਆ, ਵੀ ਅਸੀਂ ਤੇ ਇਹਨਾਂ ਅੱਖਾਂ ਦੇ ਨਾਲ ਕੁਝ ਵੇਖਿਆ ਹੀ ਨਹੀਂ ਹੈ, ਕੁਝ ਨਹੀਂ ਵੇਖਿਆ।
ਅਣਡਿਠਿਆ ਅਸੀਂ ਤੇ ਅੱਖਾਂ ਦੇ ਨਾਲ ਕੁਝ ਵੇਖਿਆ ਹੀ ਨਹੀਂ ਹੈ, ਕੁਝ ਨਹੀਂ ਵੇਖਿਆ।
ਦੇਖ ਕੇ ਅਣਡਿਠ ਕੀਤਾ, ਭਾਣਾ ਮੰਨਿਆ, ਸਿੱਖੀ ਕੇਸਾਂ ਸਵਾਸਾਂ ਤੱਕ ਨਿਭਾਈ, ਤਿੰਨਾਂ ਗੁਰਸਿੱਖਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ, ਅਸੀਂ ਉਹਨਾਂ ਦਾ ਨਾਮ ਲੈਂਦੇ ਹਾਂ
ਦੇਖ ਕੇ ਅਣਡਿਠ ਕੀਤਾ, ਭਾਣਾ ਮੰਨਿਆ, ਕੇਸਾਂ ਤੱਕ ਨਿਭਾਈ, ਤਿੰਨਾਂ ਗੁਰਸਿੱਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ, ਉਹਨਾਂ ਦਾ ਨਾਮ ਲੈਂਦੇ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕਟਵਾਏ।
ਸਿੰਘਾਂ ਸਿੰਘ ਧਰਮ ਸੀ ਦਿੱਤੇ, ਕਟਵਾਏ ਭਾਈ ਤਾਰੂ ਸਿੰਘ,
ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ ਬੰਦ ਬੰਦ ਕਟਵਾ ਲਿਆ,
ਭਾਈ ਮਨੀ ਸਿੰਘ ਕਟਵਾ ਲਿਆ,
ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਰਵਾਏ ਗਏ, ਗੁਰਦੁਆਰਿਆਂ ਦੀ ਸੇਵਾ।
ਕਟਵਾਏ, ਖੋਪਰੀਆਂ ਤੇ ਚੜੇ, ਕਰਵਾਏ ਗਏ ਗੁਰਦੁਆਰੇ।